ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome back to my YouTube channel. ਤੇ ਤੂੰ ਕਿ ਅਸੀਂ ਉੱਠ ਗਏ ਸੀ, ਚਾਹ ਪਾਣੀ ਅਸੀਂ ਪੀ ਲਿਆ ਵਾ। ਬੋਲੋ। ਤੇ ਹੁਣ ਅਸੀਂ ਲੱਗੇ ਆਂ ਘਰ ਦਾ ਕੰਮ ਕਰਨ ਤੇ ਤੁਹਾਡੇ ਲਈ ਸਾਰਿਆਂ ਲਈ ਇੱਕ ਸਰਪ੍ਰਾਈਜ਼ ਆ, ਉਹ ਤੁਹਾਨੂੰ ਨੈਕਸਟ ਵਲੌਗ 'ਚ ਮਿਲੂਗਾ, ਇਸ ਵਲੌਗ 'ਚ ਨਹੀਂ। ਤੇ ਚਲੋ ਕੰਮ ਕਰਨ। ਬੋਲ। ਸਮਰ, ਬੇਇੱਜ਼ਤੀ ਨਾ ਕਰਾ, ਮੀਤ ਬਹੁਤ ਗੱਲਾਂ ਕਰਦੀ। ਤੂੰ ਕਹਿ ਅਸੀਂ ਲੱਗੇ ਹੁਣ ਕੰਮ ਕਰਨ। ਉੱਚੀ ਬੋਲ, ਉੱਚੀ। ਉੱਚੀ ਬੋਲ। ਮਿੱਟੀ ਲੈਣੀ ਹੈ? ਮਿੱਟੀ ਲੈਣੀ? ਚੱਲ ਫਿਰ ਉੱਚੀ ਬੋਲ। ਅਸੀਂ ਚਾਹ ਪਾਣੀ ਪੀ ਲਿਆ ਸੀ ਤੇ ਹੁਣ ਅਸੀਂ ਲੱਗੇ ਆਂ ਘਰ ਦਾ ਕੰਮ ਕਰਨ। ਤੇ ਤੂੰ ਕਹਿ ਤੁਹਾਡੇ ਲਈ ਇੱਕ ਸਰਪ੍ਰਾਈਜ਼ ਆ ਨਾ, ਜੋ ਤੁਹਾਨੂੰ ਨੈਕਸਟ ਵਲੌਗ 'ਚ ਮਿਲੂਗਾ। ਸਮਰ, ਤੂੰ ਕਹਿ ਸਾਰੇ ਜਣੇ ਲਾਈਕ ਕਰਿਆ ਕਰੋ। ਉੱਚੀ ਬੋਲੋ। ਇਹ ਮੁੰਡਾ ਨਹੀਂ ਬੋਲਦਾ ਵਾ। ਇੱਧਰ ਮੰਮੀ ਵੀ ਖੜੇ ਹੋਏ ਆ, ਸੁੱਤੇ ਪਏ ਉੱਠ ਕੇ। ਬੁਲਾਓ ਮੰਮੀ, ਤੂੰ ਕਹਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਰੋ ਗੱਲਬਾਤ।
ਠੀਕ ਠਾਕ ਜੀ। ਉਹਨੇ ਕਿਹਾ ਮੇਰੀ ਨਾਨੀ ਮਾਲਾ ਲਈ ਇਹਨਾਂ ਨੇ। ਇੱਧਰ ਆ।
ਆਏ ਸਮਰ, ਆ ਕਿੱਲੀ। ਹਾਂ ਵੇ। ਕਿੱਥੇ ਆ ਕਿਰਲੀ? ਹਾਂ, ਕਿੱਲੀ ਆ ਵੇ ਰਹੀ। ਹਾਏ, ਕਿੱਲੀ ਨੂੰ ਖਾ ਜਾ, ਲੈ ਇਹਨੂੰ ਫੜ, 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 ਫੜ। ਫਿਰ ਸੌਰੀ ਮੰਗ ਦੋ ਕਿ ਮੈਂ ਨਹੀਂ ਮਿੱਟੀ ਮੰਗਦਾ। ਸੌਰੀ ਮੰਗ ਫੇਰ। ਚੱਲ ਫਿਰ ਮੰਗ, ਨਹੀਂ ਤਾਂ ਫਿਰ ਫੜਾਵਾਂ ਤੈਨੂੰ। ਚੱਲ ਚੱਲ।
ਨਹੀਂ ਖਾਣਾ।
ਸੌਰੀ ਮੰਗ ਏਦਾਂ ਫੜ ਕੇ। ਤੂੰ ਕਹਿ ਮਾਮੀ ਸੌਰੀ। ਤੂੰ ਕਹਿ ਗਾਇਜ਼ ਵੀਰੇ ਮੈਂ ਨਹਾ ਲਿਆ ਵਾ।
ਗਾਇਜ਼ ਵੀਰੇ ਮੈਂ ਨਹਾ ਲਿਆ ਹੈ।
ਤੇ ਹੁਣ ਕੀ ਕਰਨ ਲੱਗੇ ਤੁਸੀਂ?
ਹੁਣ ਚਾਹ ਪੀਣ ਲੱਗੇ।
ਚਾਹ ਬਣਾਉਂਦੇ ਪਏ ਕਿ ਨਹੀਂ ਆਪਾਂ?
ਬਣਾਉਂਦੇ ਪਏ ਆ।
ਕੌਣ ਬਣਾਉਂਦੇ ਪਏ ਆ?
ਨਾਨੀ।
ਨਾਨੀ ਤਾਂ ਨਹਾਉਂਦੀ ਪਈ ਆ।
ਨਾਨੀ ਨਹਾਉਂਦੀ ਪਈ ਵਾ। ਮੰਮਾ ਨਹਾਉਂਦੀ।
ਮੰਮਾ, ਸਾਡੇ ਘਰ ਚ ਰੂਲ ਆ, ਚਾਹ ਇੱਕੋ ਵਾਰੀ ਬਣਦੀ ਪਈ, ਢੱਡ ਚਾਹ ਨਹੀਂ ਮਿਲਣੀ। ਹਾਂ, ਸਾਡੇ ਘਰ ਚ ਨਹੀਂ ਚਾਹ ਮਿਲਦੀ ਦੁਬਾਰਾ। ਪਾਵਾ ਠੀਕ ਹੀ ਆ। ਪਾਵਾ ਉਰੇ ਆਈਂ। ਪਾਵਾ, ਪਾਵਾ, ਮੇਰਾ ਸਿਰ ਬਹੁਤ ਦਰਦ ਹੁੰਦਾ ਪਿਆ, ਨੱਪ ਦੇ। ਉਰੇ ਆ। ਤੇ ਹੁਣ ਸਾਰਿਆਂ ਨੇ ਨਹਾ ਨੂਹ ਲਿਆ ਸੀਗਾ, ਰੋਟੀ ਪਾਣੀ ਖਾ ਲਿਆ ਤੇ ਮੈਂ ਨਹਾਉਣ ਲੱਗੀ ਆ। ਤੁਹਾਡੇ ਲਈ ਇੱਕ ਸਰਪ੍ਰਾਈਜ਼ ਆ, ਤੁਹਾਨੂੰ ਮਤਲਬ ਨੈਕਸਟ ਵਲੌਗ 'ਚ ਮਿਲੂਗਾ, ਆਹ ਵਾਲੇ ਵਲੌਗ 'ਚ ਨਹੀਂ। ਸਮਰ, ਉਰੇ ਆ। ਸਮਰ, ਆ ਦੇਖੀਂ ਮੀਤ, ਛੇਤੀ ਇੱਧਰ ਆ। ਮੀਤ ਪੱਖਾ ਮੰਗਦੀ ਪਈ, ਇੱਧਰ ਲੈ ਲੈ ਪੱਖਾ। ਮੀਤ, ਆ ਲੈ ਪੱਖਾ ਲੈ ਲੈ।
ਲਾਈਟ ਆ ਗਈ ਹੁਣ। ਆਪਾਂ ਰੈਡੀ ਸਟੈਡੀ ਇੰਡੀਆ ਗੋ ਹੋ ਗਏ ਸੀਗੇ ਹੁਣ। ਤੇ ਇੱਧਰ ਮੇਰਾ ਲੱਡੂ, ਲੱਡੂ ਇੱਧਰ ਆਓ, ਮੰਮਾ ਕੇ ਪਾਸ ਆ ਜਾਓ। ਚਲੋ ਸਾਰਿਆਂ ਨੂੰ ਹੈਲੋ ਕਰ ਦੋ ਮੀਤ। ਇੱਧਰ ਮੇਰਾ ਲੱਡੂ, ਮੇਰਾ ਗੋਰਖਾ ਮੁੰਡਾ ਮੇਰਾ, ਆਏ ਅੱਕਾ ਹੀ ਬੜੀਆਂ ਸੋਹਣੀਆਂ ਕਰਦਾ ਨੇਂਦਾ ਇਹ। ਤੇ ਸਾਰਿਆਂ ਨੂੰ ਹੈਲੋ ਕਰ ਦੋ ਮੀਤ। ਆਪਾਂ ਰੈਡੀ ਹੋ ਗਏ ਆ ਤੇ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਆ ਕੀ ਸਰਪ੍ਰਾਈਜ਼ ਆ। ਕਹਿੰਦੇ ਸਾਰਿਆਂ ਨੂੰ ਹੈਲੋ ਕਰ ਦੋ। ਬਿੱਥੀ ਕਰਦੇ ਮੰਮਾ ਕੋ ਕਰ ਦੋ, ਕਰ ਦੋ, ਕਰ ਦੋ। ਇਹ ਮੇਰਾ ਬਹੁਤ ਸੋਹਣਾ ਮੁੰਡਾ। ਰੌਲਾ ਨਹੀਂ ਪਾਉਣਾ ਕੁਛ ਤੁਸੀਂ।
ਨਹੀਂ, ਅੰਦਰ ਲੈ ਕੇ
ਮੀਤ ਨੂੰ ਵੀ ਅੰਦਰ ਹੀ ਭੇਜਦਾ।
ਕਾਰਟੂਨ ਦੇਖੀਏ ਆ, ਕਾਰਟੂਨ ਦੇਖੀਏ।
ਜਨਤਾ ਖੜੀ ਮੌਸਮ ਵਿੱਚ ਭਲਾ ਉੱਡ ਜਵੇ। ਇੱਧਰ ਮੌਸਮ ਦੇਖੋ। ਮੌਸਮ ਮੌਸਮ ਹੁਆ ਪਿਆ ਹੈ। ਮੇਰੀ ਪੰਜਾਬੀ ਹਿੰਦੀ ਚੈੱਕ ਕਰੋ। ਅਸੀਂ ਚੱਲੇ ਆਂ ਫਰੈਂਡ ਸੈਰ ਕਰਨ ਹੁਣ ਬਾਜ਼ਾਰ।
ਇਸੇ ਘਰ ਨਾਲ ਗੁੰਗੀ ਵੀ ਆ ਗਈ ਆ।
ਇੱਧਰ ਗੁੰਗੇ ਬੋਲੇ ਸਾਰੇ, ਮੰਮੀ ਸਾਡੀ ਬੋਲੀ ਤੇ ਅੰਜੂ ਸਾਡੀ ਗੁੰਗੀ।
ਅੰਜੂ ਸਾਡੀ ਹੈਗੀ ਗੁੰਗੀ।
ਨਹੀਂ, ਇਹ ਕੋਈ ਪ੍ਰੋਬਲਮ।
ਮੰਮੀ ਨੂੰ ਪੁੱਛ ਲੈਣਾ ਭਾਬੀ ਇੱਕ।
ਤੇ ਫਰੈਂਡਸ, ਹੁਣ ਅਸੀਂ ਆਏ ਸੀਗੇ ਹੌਕਰਸ ਤੇ ਬਾਹਰ ਬਾਰਿਸ਼ ਹੋ ਰਹੀ ਆ। ਦੇਖੋ ਅੱਗੇ ਅੱਗੇ ਕੀ ਸਿਸਟਮ ਹੈ ਹੁਣ।
की ही ये संदेश आई होगी और
ਇੱਧਰ ਆਪਾਂ ਮੈਚ ਦੇਖਦੇ ਪਏ ਆ IPL ਦਾ ਫਾਈਨਲ।
आ गए हैं बल्लेबाजी करने, यानी कि
ਤੇ ਆਪਾਂ ਮੈਚ ਬਹੁਤ ਦੇਖਦੇ ਆ, ਮੈਚ ਦੇ ਦੀਵਾਨੇ ਆ ਹਮ ਲੋਗ। ਤੇ ਇੱਧਰ ਚਾਹ ਚੱਲਦੀ ਪਈ ਆ, ਇੱਧਰ ਮੈਚ ਚੱਲਦਾ ਪਿਆ ਤੇ ਇੱਧਰ ਆ ਨਮੂਨਾ ਬੈਠਾ ਹੈ।
500 से ऊपर वाला एक
ਮੈਂ ਤੇ ਮੇਰਾ ਦਿਓਰ ਮੈਚ ਦੇਖਦੇ ਪਏ ਦੋਨੋਂ ਜਣੇ। ਹੁਣ ਬਸ ਆਪਾਂ ਨੂੰ ਵੀ ਜਿੱਤੇ, ਆਪਾਂ ਤਾਂ ਅਰਦਾਸ ਕਰਦੇ ਪਏ ਬਾਬਾ ਜੀ ਅੱਗੇ।
एक्शन, बिल्कुल महीन सा वो चौका। तो समीर भाई, इस नरेंद्र ਮੋਦੀ ਸਟੇਡੀਅਮ
ਸਾਰੇ ਜਣੇ ਵੇਟ ਕਰਦੇ ਪਏ ਹੁਣ ਪੰਜਾਬ ਦੇ ਜਿੱਤਣ ਦੀ।
191 का जो चेज है, वो भी फाइनल में, और पहली गेंद पे ही चौका है।
ਸਾਨੂੰ ਬਹੁਤ ਜ਼ਿਆਦਾ ਅਫਸੋਸ ਹੋਇਆ, ਸਾਡੀ ਟੀਮ ਹਾਰ ਚੁੱਕੀ ਆ ਤੇ ਵਿਚਾਰੇ ਮੁੰਡੇ ਨੇ ਤਾਂ ਰੋਟੀ ਵੀ ਨਹੀਂ ਖਾਧੀ। ਇੰਨਾ ਜ਼ਿਆਦਾ ਉਹਨੂੰ ਦੁੱਖ ਲੱਗਾ ਇਸ ਚੀਜ਼ ਦਾ, ਬਹੁਤ ਮਾੜਾ ਹੋਇਆ ਵਾ। ਤੇ ਸਾਰੇ ਜਣੇ ਪੈ ਗਏ ਆ ਤੇ ਆਪਾਂ ਵੀ ਸੌਣ ਲੱਗੇ ਸੀਗੇ। ਤੇ ਸਾਰੇ ਜਣੇ ਪਲੀਜ਼ ਸਪੋਰਟ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ।